ਸਵਾਗਤ ਹੈ ਜੀ ਤੁਹਾਡਾ ਸਭ ਦਾ ਪ੍ਰਭਹਰ ਫੈਸ਼ਨ ਬੁਟੀਕ ਦੇ ਵਿੱਚ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਜ਼ਰ ਹਾਂ ਜੀ ਅੱਜ ਫਿਰ ਮੈਂ ਤੁਹਾਡੇ ਸਾਹਮਣੇ ਲੈ ਕੇ ਇੱਕ ਨਵਾਂ ਸੂਟ ਤੇ ਨਵਾਂ ਡਿਜ਼ਾਈਨ। ਅੱਜ ਵਾਲਾ ਜਿਹੜਾ ਸੂਟ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ, ਉਹ ਬਹੁਤ ਹੀ ਜ਼ਿਆਦਾ ਘੈਂਟ ਤਿਆਰ ਕੀਤਾ ਹੈ, ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਹੀ ਵਧੀਆ। ਤੇ ਚਲੋ ਦਿਖਾਉਂਦੇ ਹਾਂ ਤੁਹਾਨੂੰ ਸੂਟ ਦੀ ਪੂਰੀ ਫਾਈਨਲ ਲੁੱਕ ਵੀ ਕੀ ਡਿਜ਼ਾਈਨਿੰਗ ਦਿੱਤੀ ਹੈ, ਕੀ ਚੀਜ਼ ਬਣਾਈ ਹੈ ਅੱਜ ਮੈਂ ਖਾਸ। ਸੋ ਅੱਜ ਮੈਂ ਤਿਆਰ ਕੀਤਾ ਹੈ ਜੀ ਪੰਜਾਬੀ ਟ੍ਰੈਡੀਸ਼ਨਲ ਡਰੈਸ ਆ, ਤੁਸੀਂ ਦੇਖ ਸਕਦੇ ਹੋ। ਪੂਰੀ ਲੁੱਕ ਤੁਹਾਨੂੰ ਦਿਖਾਉਂਦੇ ਆ। ਐਦਾਂ ਤਿਆਰ ਕੀਤਾ ਹੈ ਜੀ। ਇਹਦੇ ਵਿੱਚ ਇਹ ਵਾਲੀ ਡਿਜ਼ਾਈਨਿੰਗ ਦਿੱਤੀ ਹੈ, ਦੇਖੋ ਲੈਸ਼ ਲਗਾਈ ਹੈ ਐਵੇਂ, ਨੈਕ ਦੇ ਉੱਤੇ ਲੈਸ਼ ਲਗਾਈ ਹੈ, ਵਿੱਚ ਲਗਾਏ ਨੇ ਜੀ ਪਤਾਸੇ। ਘੇਰੇ ਦੀ ਡਿਜ਼ਾਈਨਿੰਗ ਦੇਖੋ, ਬਹੁਤ ਹੀ ਘੈਂਟ ਡਰੈਸ ਤਿਆਰ ਕੀਤੀ ਹੈ ਜੀ, ਬਹੁਤ ਹੀ ਸੋਹਣੀ। ਸਲੀਵਸ ਦੇ ਉੱਤੇ ਇਹ ਵਾਲੀ ਡਿਜ਼ਾਈਨਿੰਗ ਤੇ latkan ਦੇਖਿਓ ਜੀ ਤੁਸੀਂ ਵੀ, latkan ਤਾਂ ਤੁਸੀਂ ਦੇਖ ਕੇ ਖੁਦ ਕਹੋਗੇ ਵੀ ਵਾਓ। ਤੇ ਸੋ ਦੇਖੋ ਜੀ latkan ਕਿਵੇਂ ਦੇ ਤਿਆਰ ਕੀਤੇ ਨੇ। ਆਹ ਦੇਖੋ ਜੀ, ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ latkan ਤਿਆਰ ਕੀਤੇ ਨੇ। ਆਹ ਨੇੜੇ ਤੋਂ ਦੇਖੋ, ਆਹ ਵਾਲੇ ਲਟਕਣਾਂ ਦੀ ਸ਼ੇਪ ਐਦਾਂ ਫਲਾਵਰ ਬਣਾ ਕੇ। ਤੇ ਇਹਦੇ ਨਾਲ ਆਪਾਂ ਤਿਆਰ ਕੀਤੇ ਜੀ ਘੱਗਰਾ। ਤੁਹਾਨੂੰ ਦਿਖਾਉਂਦੇ ਆ ਘੱਗਰੇ ਦੀ ਲੁੱਕ ਵੀ ਘੱਗਰਾ ਕਿਵੇਂ ਦਾ ਤਿਆਰ ਕੀਤਾ। ਇਹ ਵਾਲਾ ਘੱਗਰਾ ਤਿਆਰ ਕੀਤਾ ਜੀ। ਘੱਗਰੇ ਤੇ ਵੀ ਆਪਾਂ ਐਦਾਂ latkan ਲਗਾਏ ਨੇ। ਬਹੁਤ ਹੀ ਸੋਹਣੀ ਤੇ ਬਹੁਤ ਹੀ ਪਿਆਰੀ ਡਰੈਸ ਤਿਆਰ ਕੀਤੀ ਹੈ ਜੀ। ਘੱਗਰੇ ਦੇ ਉੱਤੇ ਐਵੇਂ ਲੈਸ਼ ਲਗਾਈ ਹੈ, ਦੇਖ ਸਕਦੇ ਹੋ। 3 ਲੇਅਰਸ ਦੇ ਵਿੱਚ ਲੈਸ਼ ਲਗਾਈ ਹੈ ਤੇ ਪੂਰੇ ਘੱਗਰੇ ਦੇ ਵਿੱਚ ਪਤਾਸੇ ਲਗਾਏ ਨੇ। ਪਤਾਸਿਆਂ ਦੇ ਵਿੱਚ ਮੋਤੀ ਵੀ ਲਗਾਏ ਨੇ, ਆ ਦੇਖੋ ਨੇੜੇ ਤੋਂ ਐਦਾਂ ਮੋਤੀ ਲਗਾਏ ਨੇ ਤਾਂ ਜੋ ਇਹਦੀ ਲੁੱਕ ਹੋਰ ਵੀ ਜ਼ਿਆਦਾ ਸੋਹਣੀ ਆ ਸਕੇ। ਤੇ ਐਵੇਂ ਲਗਾਏ ਨੇ latkan. ਆ ਦੇਖੋ ਲਟਕਣਾਂ ਦੀ ਸ਼ੇਪ ਦੇਖੋ ਜੀ, ਕਿੰਨੇ ਘੈਂਟ ਤਿਆਰ ਕੀਤੇ ਨੇ ਮੈਂ latkan.
ਤੁਸੀਂ ਵੀ ਮੇਰੇ ਕੋਲੋਂ ਹਰੇਕ ਪ੍ਰਕਾਰ ਦੇ ਕੱਪੜੇ ਸਿਲਾਈ ਕਰਵਾ ਸਕਦੇ ਹੋ। ਘੈਂਟ ਤੋਂ ਘੈਂਟ ਡਿਜ਼ਾਈਨ, ਸੋਹਣੇ ਤੋਂ ਸੋਹਣੇ ਡਿਜ਼ਾਈਨ ਤਿਆਰ ਕਰਵਾ ਸਕਦੇ ਹੋ। ਸਿਲਾਈ ਕਰਵਾਉਣ ਲਈ, ਸਿਲਾਈ ਸਿੱਖਣ ਲਈ, ਸੋਹਣੇ ਸੋਹਣੇ ਡਿਜ਼ਾਈਨ ਤਿਆਰ ਕਰਵਾਉਣ ਲਈ ਸੰਪਰਕ ਕਰੋ ਪ੍ਰਭਹਰ ਫੈਸ਼ਨ ਬੁਟੀਕ, ਰੁਪਿੰਦਰ ਕੌਰ। ਫੋਨ ਨੰਬਰ ਹੈ ਜੀ 8567857006, ਸੂਦਾਂ ਵਾਲਾ ਮੁਹੱਲਾ, ਪੁਰਾਣੀ ਸਰਹਿੰਦ। ਦੱਸਿਓ ਜਰੂਰ ਵੀ ਕਿਵੇਂ ਦਾ ਲੱਗਿਆ ਇਹ ਸੂਟ ਤਿਆਰ ਕੀਤਾ ਹੋਇਆ। ਬਹੁਤ ਮਿਹਨਤ ਦੇ ਨਾਲ ਤਿਆਰ ਕੀਤਾ ਜੀ ਮੈਂ ਇਹ ਵਾਲਾ ਸੂਟ। ਤੁਸੀਂ ਆਪਣੀ ਪਸੰਦ ਦਾ ਵੀ ਡਿਜ਼ਾਈਨ ਤਿਆਰ ਕਰਵਾ ਸਕਦੇ ਹੋ, ਜਾਂ ਫਿਰ ਮੈਂ ਖੁਦ ਆਪਣੀ ਪਸੰਦ ਦਾ ਵੀ ਡਿਜ਼ਾਈਨ ਤਿਆਰ ਕਰ ਦਿੰਦੀ ਹਾਂ। ਤੇ ਤੁਸੀਂ ਘਰ ਬੈਠੇ ਵੀ ਸਿਲਾਈ ਕਰਵਾ ਸਕਦੇ ਹੋ। ਜੇ ਤੁਹਾਡੇ ਕੋਲ ਟਾਈਮ ਨਹੀਂ ਲੱਗ ਰਿਹਾ ਕੱਪੜੇ ਫੜਾ ਕੇ ਜਾਣ ਦਾ, ਘਰ ਦੂਰ ਲੱਗ ਰਿਹਾ ਹੈ, ਕੋਈ ਵੀ ਰੀਜ਼ਨ ਆ, ਬਿਜ਼ੀ ਸ਼ਡਿਊਲ ਆ, ਤਾਂ ਟੈਨਸ਼ਨ ਵਾਲੀ ਕੋਈ ਗੱਲ ਨਹੀਂ ਜੀ ਹੈਗੀ। ਤੁਸੀਂ ਮੈਨੂੰ ਫੋਨ ਕਰੋ, ਮੈਸੇਜ ਕਰੋ, ਤਾਂ ਸਰਹਿੰਦ ਸ਼ਹਿਰ ਦੇ ਵਿੱਚ, ਪੁਰਾਣੀ ਸਰਹਿੰਦ, ਨਵੀਂ ਸਰਹਿੰਦ ਜਾਂ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਜਿੰਨਾ ਕੁ ਵੀ ਮੇਰੇ ਤੋਂ ਪੋਸੀਬਲ ਹੋ ਸਕਿਆ, ਉੱਥੋਂ ਤੱਕ ਆ ਕੇ ਮੈਂ ਖੁਦ ਤੁਹਾਡੇ ਕੱਪੜੇ ਫੜ ਕੇ ਲੈ ਜਾਵਾਂਗੀ। ਉਸ ਤੋਂ ਬਾਅਦ ਸਿਲਾਈ ਕਰਨ ਤੋਂ ਬਾਅਦ ਫਿਰ ਮੈਂ ਤੁਹਾਨੂੰ ਕੱਪੜੇ ਵਾਪਸ ਫੜਾ ਕੇ ਵੀ ਜਾਵਾਂਗੀ। ਠੀਕ ਹੈ ਜੀ, ਤਾਂ ਤੁਸੀਂ ਜ਼ਰੂਰ ਦੱਸਿਓ ਵੀ ਕਿਵੇਂ ਦਾ ਲੱਗਿਆ ਇਹ ਸੂਟ ਤਿਆਰ ਕੀਤਾ ਹੋਇਆ। ਤੇ ਸਿਲਾਈ ਕਰਵਾਉਣ ਲਈ ਤੇ ਸਿਲਾਈ ਸਿੱਖਣ ਲਈ ਸੰਪਰਕ ਕਰੋ ਪ੍ਰਭਹਰ ਫੈਸ਼ਨ ਬੁਟੀਕ, ਰੁਪਿੰਦਰ ਕੌਰ। ਫੋਨ ਨੰਬਰ ਹੈ ਜੀ 8567857006, ਸੂਦਾਂ ਵਾਲਾ ਮੁਹੱਲਾ, ਪੁਰਾਣੀ ਸਰਹਿੰਦ।